ਮੈਂ ਬੜਾ ਕਲੀਅਰ ਕੱਟ ਆ ਕਿ ਮੈਂ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਣਾ, ਮੈਂ ਉਹ ਨਹੀਂ ਕਰਨਾ। ਮੈਨੂੰ ਆ ਕਿ ਮੁੱਦਿਆਂ ਤੇ ਲੜਾਈ ਲੜਨੀ ਚਾਹੀਦੀ।
ਠੀਕ ਹੈ।
ਮੁੱਦਿਆਂ ਤੋਂ ਜਦੋਂ ਆਪਾਂ ਪੰਜਾਬ ਨੂੰ ਭਟਕਾ ਦਿੰਦੇ ਜਾਂ ਹਿੰਦੁਸਤਾਨ ਨੂੰ ਡਾਇਵਰਟ ਕਰਦੇ ਹਾਂ, ਇਹਦਾ ਮਤਲਬ ਕਿ ਜਿਹੜੇ ਲੀਡਰ ਨੇ ਉਹਨਾਂ ਦੇ ਮਨ 'ਚ ਖੋਟ ਹੈ। ਤੇ ਮੈਂ ਵੇਖਿਆ ਕਿ ਰਾਹੁਲ ਗਾਂਧੀ ਕਹਿੰਦਾ ਮੁੱਦੇ ਦੀ ਗੱਲ ਕਰੋ', ਤੁਸੀਂ ਵੇਖਿਆ ਕਦੀ ਉਹਨਾਂ ਨੇ ਪਰਸਨਲ ਐਲੀਗੇਸ਼ਨ ਨਹੀਂ ਲਾਏ ਤੇ ਮੁੱਦੇ ਦੀ ਲੜਾਈ ਲੜੀ।
ਨਹੀਂ, ਬਿਲਕੁਲ।
ਇੱਥੇ ਵੀ ਮੈਨੂੰ ਇਹੀ ਕਿ ਗੁਰਦਾਸਪੁਰ 'ਚ ਮੁੱਦੇ ਦੀ ਲੜਾਈ ਲੜੀ ਔਰ ਆਪਣੇ ਗੁਰਦਾਸਪੁਰ ਨੂੰ, ਪਠਾਨਕੋਟ ਨੂੰ, ਇਹ 1947 ਜਦੋਂ ਦੇਸ਼ ਦੀ ਵੰਡ ਹੋਈ, 38 ਘੰਟੇ ਪਾਕਿਸਤਾਨ 'ਚ ਰਿਹਾ ਤੇ ਜਿਸ ਮੁਸ਼ਕਲ ਦੇ ਨਾਲ ਅਸੀਂ ਵਾਪਸ ਲੈ ਕੇ ਆਏ ਹਾਂ, ਉਹ ਉਸ ਟਾਈਮ ਦੇ ਲੀਡਰਾਂ ਸੋਚਿਆ ਹੋਣਾ ਕਿ ਇਹ ਸਾਡਾ ਗੁਰਦਾਸਪੁਰ ਡਿਸਟ੍ਰਿਕਟ ਸਾਡੇ ਲਈ ਬਹੁਤ ਇੰਪੋਰਟੈਂਟ ਹੈ ਤੇ ਇਸ ਇੰਪੋਰਟੈਂਸ ਨੂੰ ਅੱਗੇ ਲੈ ਕੇ ਸਾਨੂੰ ਜਾਣਾ ਪਏਗਾ ਕਿ ਇੰਪੋਰਟੈਂਟ ਡਿਸਟ੍ਰਿਕਟ ਹੀ ਰਹੇਗਾ।
ਜੀ। ਹੂੰ।
ਇਹਦੇ 'ਚ ਇਹ ਨਹੀਂ ਹੋਣਾ ਚਾਹੀਦਾ ਇਹ ਬਾਰਡਰ ਡਿਸਟ੍ਰਿਕਟ ਆ, ਇੱਥੋਂ ਡਰੋਨ ਆ ਜਾਣ, ਇੱਥੇ ਅਸਲਾ ਸੁੱਟ ਜਾਣ, ਇੱਥੇ ਨਸ਼ਾ ਸੁੱਟ ਜਾਣ।
ਹੂੰ।
ਇਹ ਚੀਜ਼ਾਂ ਜਿਹੜੀਆਂ ਨੇ ਬੰਦ ਹੋਣੀਆਂ ਚਾਹੀਦੀਆਂ ਔਰ ਇਹਦੀ ਪਾਰਲੀਮੈਂਟ 'ਚ ਖਲੋ ਕੇ ਗੱਲ ਕੀਤੀ ਜਾਊਗੀ, ਆਵਾਜ਼ ਉਠਾਈ ਜਾਊ।